ਇਹ ਤੇ ਹਰਿਆਣੇ ਤੋਂ ਆ ਗਏ ਹੈ, ਪਰ ਸਾਨੂੰ ਜਿਹੜੇ ਹੈ ਹਰਿਆਣੇ ਵਾਲੇ ਜਾਂ ਹਰਿਆਣੇ ਦੀ ਸਰਕਾਰ, ਉਹ ਸ਼ੰਭੂ ਬਾਰਡਰ ਨਹੀਂ ਲੰਘਣ ਦਿੰਦੀ, ਉਹ ਖਨੌਰੀ ਬਾਰਡਰ ਨਹੀਂ ਲੰਘਣ ਦਿੰਦੀ। ਸਾਡੇ ਕਿਸਾਨ ਭਰਾ ਬੈਠੇ ਐ, ਇੱਕ ਵਾਰੀ ਜ਼ੋਰਦਾਰ ਸਾਰੇ ਮੇਰੇ ਭਰਾ, ਆਪਾਂ ਮੇਰੇ ਵੀਰੋ ਨਾਅਰਾ ਲਾਵਾਂਗੇ, ਕਿਸਾਨ ਮਜ਼ਦੂਰ ਏਕਤਾ। ਇੱਕ ਵਾਰੀ ਫੇਰ, ਕਿਸਾਨ ਮਜ਼ਦੂਰ ਏਕਤਾ। ਵੱਡੀ ਲੜਾਈ ਹੈ ਇਹ। ਅੰਨ ਦਾਤਾ ਮੇਰੇ ਵੀਰੋ, ਜੇ ਇਸ ਤਰ੍ਹਾਂ ਗੋਲੇ ਚੱਲਣਗੇ, ਇਸ ਤਰ੍ਹਾਂ ਮੇਰੇ ਵੀਰੋ ਜਿਵੇਂ ਕਹਿੰਦੇ ਆਂਦੇ ਵੀ ਗੋਲੀਆਂ ਚੱਲਣਗੀਆਂ ਕਿਸਾਨਾਂ ਤੇ ਸਿੱਧੀਆਂ, ਤੇ ਫਿਰ ਰੋਟੀ ਕਿੱਥੋਂ ਖਾਵਾਂਗੇ? ਆਹ ਦੁੱਧ ਜਿਹੜਾ ਕਿਸਾਨ ਪੈਦਾ ਕਰਦਾ ਜਾਂ ਕਿਸਾਨ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਫਸਲਾਂ ਪੈਦਾ ਕਰਦਾ ਹੈ, ਤੇ ਫਿਰ ਮੇਰੇ ਵੀਰੋ ਨਹੀਂ ਮਿਲਣੀਆਂ। ਸੋ ਸਾਡੀ ਤੇ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਉਹ ਜਿਹੜੇ ਭਰਾ ਸਾਡੇ ਗਏ ਨੇ ਆਪਣੀਆਂ ਹੱਕਾਂ ਦੇ ਖਾਤਰ, ਆਪਣੇ ਹੱਕਾਂ ਦੀ ਖਾਤਰ, ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ, ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਇਨਸਾਫ ਦੇ ਲਈ, ਐਮਐਸਪੀ ਦੀ ਗਰੰਟੀ ਦੇ ਲਈ, ਕਿਸਾਨੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹ ਸਾਡੇ ਭਰਾ ਲੜ ਰਹੇ ਹੈ। ਉਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਆਪਾਂ ਜੈਕਾਰਾ ਲਾਵਾਂਗੇ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਜਿੱਤਾਂ ਬਖਸ਼ੇ, ਸੱਚੇ ਪਾਤਸ਼ਾਹ ਮੇਰੇ ਵੀਰ।